Daily News ਹੁਣ ਤੱਕ ਤੇ ਸਵਾਗਤ ਹੈ ਦੋਸਤੋ। ਅਸੀਂ ਮੌਜੂਦ ਹਾਂ ਖੰਨੇ ਦੇ ਵਿੱਚ, ਜਿੱਥੇ ਕਿ ਅੱਜ ਭਾਰਤ ਬੰਦ ਹੀ 16 ਤਰੀਕ ਨੂੰ ਟ੍ਰੇਡ ਯੂਨੀਅਨਾਂ ਤੇ ਕਿਸਾਨ ਯੂਨੀਅਨ ਵੱਲੋਂ। ਬੀਕੇਯੂ ਲੱਖੋਵਾਲ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਪ੍ਰਧਾਨ ਜੀ, ਅੱਜ ਬੰਦ ਦੇ ਵਿੱਚ ਕਿੰਨਾ ਕੁ ਹੁੰਗਾਰਾ ਮਿਲਿਆ ਲੋਕਾਂ ਦਾ ਤੁਹਾਨੂੰ?
ਹੁੰਗਾਰਾ ਰਿਪੋਰਟ ਪੂਰੀ ਓਕੇ ਹੈ ਜੀ। ਆ ਤੁਸੀਂ ਖੰਨੇ 'ਚ ਖੜੇ ਹੋ, ਇੱਥੋਂ ਦਾ wholesale market, railway road, main Subhash ਬਾਜ਼ਾਰ ਜਿਹਦਾ ਨਾਂ ਚੱਲਦਾ ਲੁਧਿਆਣੇ ਤੱਕ, ਸੁਨਿਆਰਾ ਬਾਜ਼ਾਰ, ਮਲੇਰਕੋਟਲਾ ਰੋਡ, ਜਿੰਨੀਆਂ ਵੀ ਐਸੋਸੀਏਸ਼ਨ ਸੀ, ਸਾਰਿਆਂ ਨੇ ਪੂਰਾ ਸੰਪੂਰਨ ਸਾਥ ਦਿੱਤਾ ਤੇ ਪੂਰਾ ਖੰਨਾ ਬੰਦ ਹੈ। ਤੁਸੀਂ ਆਪਣੇ ਮੀਡੀਆ ਰਾਹੀਂ ਦੇਖ ਲਿਓ। ਤੇ ਸਭ ਤੋਂ ਵੱਡੀ ਸਾਨੂੰ ਸਹਿਯੋਗ ਹੋਇਆ ਅੱਜ ਟਰਾਂਸਪੋਰਟ ਦਾ, ਉਹ ਵੀ ਗਵਰਨਮੈਂਟ ਦਾ, ਪੀਆਰਟੀਸੀ ਤੇ ਗਵਰਨਮੈਂਟ ਦੀ ਜਿਹੜੀਆਂ ਹੋਰ ਅਦਾਰੇ ਨੇ, ਸਵਾਰੀਆਂ ਢੋਂਦੀਆਂ ਨੇ ਟਰਾਂਸਪੋਰਟਾਂ ਤੇ ਪ੍ਰਾਈਵੇਟ ਟਰਾਂਸਪੋਰਟ, ਟਰੱਕ ਯੂਨੀਅਨ, ਸਾਰੇ ਦਾ ਪੂਰਨ ਸਹਿਯੋਗ ਹੈ, ਕਿਉਂਕਿ ਇਹ ਸਵੇਰ ਤੋਂ ਹੀ ਬੰਦ ਨੇ। ਭਾਵੇਂ 12 ਵਜੇ ਤੋਂ 4 ਵਜੇ ਤੱਕ ਦਾ ਮੁਕੰਮਲ ਸੀ, ਲੇਕਿਨ ਬੰਦ ਸਾਰਿਆਂ ਨੇ ਸਵੇਰ ਤੋਂ ਹੀ ਰੱਖਿਆ ਹੈ।
ਇੱਕ ਹਰਿਆਣਾ ਸਰਕਾਰ ਜਿਹੜੀ ਆ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗਵਰਨਮੈਂਟ ਨੇ ਜਿੰਨਾ ਤਸ਼ੱਦਦ ਕਰਨਾ, ਇਹਨੂੰ ਪਾਈ ਪਾਈ ਚੁਕਾਉਣੀ ਪਊ, ਭਰਨਾ ਪਊਗਾ। ਆਖਰ ਖੁਦਾ ਵੀ ਕੋਈ ਚੀਜ਼ ਹੈ, ਕਿੰਨਾ ਧੱਕਾ ਕਰ ਲੇਗੀ ਉਹ? ਅਸੀਂ ਉਹਨਾਂ ਨੂੰ ਆਵਾਜ਼ ਦਿੱਤੀ ਹੈ ਵੀ ਜੇਕਰ ਊਚ ਨੀਚ ਹੁੰਦੀ ਹੈ, ਸ਼ਾਮ ਨੂੰ ਸਾਰੀਆਂ ਜਥੇਬੰਦੀਆਂ ਐਜ਼ it is ਉੱਦਾਂ ਦੀਆਂ ਉੱਦਾਂ ਆ ਜਾਣਗੀਆਂ ਉੱਥੇ।
ਜਿਹੜੇ ਅਰਜੁਨ ਮੁੰਡਾ ਨੇ ਖੇਤੀਬਾੜੀ ਮੰਤਰੀ ਇੰਡੀਆ ਦੇ, ਉਹਨਾਂ ਐਤਵਾਰ ਨੂੰ ਟਾਈਮ ਦਿੱਤਾ ਵਾ, ਜੇਕਰ ਗੱਲ ਨੇਪਰੇ ਨਹੀਂ ਚੜ੍ਹਦੀ ਤਾਂ ਅਗਲਾ ਐਕਸ਼ਨ ਕੀ ਹੋਊਗਾ ਕਿਸਾਨਾਂ ਦਾ?
ਅਸੀਂ ਸਵਾਗਤ ਕਰਾਂਗੇ ਅਰਜਨ ਮੁੰਡਾ ਜੀ ਦਾ, ਪਹਿਲਾਂ ਤੋਮਰ ਦਾ ਵੀ ਕਰਿਆ। ਖੱਟਰ ਸਾਹਿਬ ਉਹਨਾਂ ਦੇ ਨਾਲ ਨੇ, ਲੇਕਿਨ ਸਾਨੂੰ ਇਹ ਲੱਗਦਾ ਇਹਨਾਂ ਦੀ ਨੀਤ ਸਾਫ਼ ਨਹੀਂ ਹੈ। ਉਹ ਟਾਈਮ ਪਾ ਰਹੇ ਨੇ ਕਿ ਲੋਕ ਜੋ ਜਥੇਬੰਦੀਆਂ ਨਾਲ ਖੜੇ ਨੇ ਅੱਜ ਉੱਥੇ ਬਾਰਡਰ ਤੇ ਮੁੜ ਜਾਣ, ਲੇਕਿਨ ਇਦਾਂ ਹੋਏਗਾ ਨਹੀਂ। ਅਸੀਂ ਤੇ ਭਾਰਤ ਬੰਦ ਦੀ ਆ ਜਿਹੜੀ ਕਾਲ ਸੀ ਨਾ, ਇਹਦੇ ਨਾਲ ਵਾਂਝੇ ਹੋਏ ਸੀ। 2 ਦਿਨਾਂ ਬਾਅਦ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਜੋ ਸਾਨੂੰ ਸੰਯੁਕਤ ਮੋਰਚਾ ਕਾਲ ਕਰੂਗਾ, ਆਲ ਇੰਡੀਆ ਦੀ ਕਾਲ ਆ ਜਾਊਗੀ, ਅਗਰ ਨਹੀਂ ਹੱਲ ਹੁੰਦਾ ਤਾਂ।
ਅੱਜ ਬੰਦ ਦੇ
36 ਲੱਖ ਲੋਕ, 1.25 ਲੱਖ ਟਰੈਕਟਰ ਜਿਹੜੇ ਉਹ ਸੰਘਰਸ਼ ਦਾ ਹਿੱਸਾ ਸੀ, ਉਹ ਇੱਥੋਂ ਦੇ ਹੀ ਵਸਨੀਕ ਨੇ ਤੇ ਅੱਜ ਵੀ ਇੱਥੇ ਹੀ ਮੌਜੂਦ ਨੇ। ਦੁਬਾਰਾ ਚੜ੍ਹਾਈ ਕਰਨਗੇ, ਜਿਹੜੀ ਮਸ਼ੀਨਰੀ ਨੇ ਉੱਥੇ ਰੋਕਾਂ ਲਾਈਆਂ ਨੇ, ਉਹੀ ਮਸ਼ੀਨਰੀ ਉਹਨੂੰ ਚੱਕ ਦੇਗੀ।
ਅੱਜ ਬੰਦ ਦੇ ਦੌਰਾਨ ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆਈਆਂ ਵਾ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੁਸ਼ਕਲਾਂ ਅਸੀਂ ਤੇ ਨਹੀਂ ਆਉਣ ਦਿੱਤੀ। ਕੋਈ ਵਿਆਹ, ਕੋਈ ਮਰਗ, ਕੋਈ ਏਅਰਪੋਰਟ ਵਾਲਾ, ਕੋਈ ਐਂਬੂਲੈਂਸ, ਕਿਸੇ ਬੱਚੇ ਦਾ ਐਗਜ਼ਾਮ, ਅਸੀਂ ਸਭ ਨੂੰ ਅਨਾਉਂਸ ਕਰਿਆ। ਸਾਡਾ ਜਿਹੜਾ ਇਲੈਕਟ੍ਰਿਕ ਮੀਡੀਆ ਰਾਹੀਂ ਤੁਹਾਡੇ ਤੇ ਅਖਬਾਰਾਂ ਰਾਹੀਂ ਖਬਰਾਂ ਸੀ, ਉਹਨਾਂ 'ਚ ਵੀ ਅਸੀਂ ਦੱਸਿਆ। ਪੁਲਿਸ ਅਫੀਸਰਾਂ ਨੂੰ ਵੀ ਇਹ ਕਿਹਾ ਵੀ ਇਹ ਸ਼ਿਕਾਇਤ ਨਾ ਆਵੇ, ਜੀ ਸਦਕੇ ਜਾਣ। 12 ਤੋਂ 4 ਮੁਕੰਮਲ ਸੀ ਬੰਦ, ਟ੍ਰੈਫਿਕ ਨੂੰ ਡਿਵਰਟ ਕਰਤਾ ਪੁਲਿਸ ਨੇ, ਬਹੁਤ ਪ੍ਰਸ਼ਾਸਨ ਨੇ ਸਪੋਰਟ ਕਰੀ ਹੈ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਔਰ ਪੂਰਨ ਤੌਰ ਤੇ ਬੰਦ ਹੈ।
ਕੀ ਕਹਿਣਾ ਚਾਹੋਗੇ ਲਾਸਟ ਵਿੱਚ, ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦਿੱਤਾ ਤੁਹਾਡਾ, ਉਹਨਾਂ ਨੂੰ?
ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਵੀ ਐਸੋਸੀਏਸ਼ਨ, ਕੋਈ ਵੀ ਕੇਡਰ, ਕੋਈ ਵੀ ਟਰਾਂਸਪੋਰਟਰ, ਕੋਈ ਵੀ ਟ੍ਰੇਡਿੰਗ ਐਸੋਸੀਏਸ਼ਨ ਔਰ ਕੋਈ ਵੀ ਬਾਜ਼ਾਰ ਦਾ, ਕਿਸੇ ਵੀ ਤਰ੍ਹਾਂ ਦੇ ਬਾਜ਼ਾਰ ਦਾ ਪ੍ਰਧਾਨ ਹੈ, ਸਭ ਨੇ ਸਹਿਯੋਗ ਦਿੱਤਾ ਤੇ ਪੂਰੀ ਤਰ੍ਹਾਂ ਬੰਦ।
ਪ੍ਰਧਾਨ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ, ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ, ਸੂਬਾ ਮੀਤ ਪ੍ਰਧਾਨ ਖੰਨਾ। ਤੇ ਮੈਂ ਅੰਮ੍ਰਿਤਸਰ ਤੋਂ ਡੇਲੀ ਪੋਸਟ ਪੰਜਾਬ ਆਏ ਦਾ ਧੰਨਵਾਦ ਕਰਦਾ। ਤੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ, ਜਿਹੜਾ ਹਿੱਟ ਐਂਡ ਰਨ ਜਾਂ ਕਿਸਾਨ ਯੂਨੀਅਨ ਦੇ ਜਿਹੜੇ ਐਮਐਸਸੀ ਤੇ ਬਾਰਡਰ ਤੇ ਧੱਕਾ ਹੋ ਰਿਹਾ ਕਿਸਾਨਾਂ ਨਾਲ, ਉਸ ਮੁੱਦੇ ਤੇ ਅਸੀਂ ਕਿਸਾਨ ਯੂਨੀਅਨ ਦਾ ਸਾਥ ਦੇਣ ਲਈ ਪੂਰੀ tempo union, United trade union ਇਹਨਾਂ ਦਾ ਸਾਥ ਦੇ ਰਹੀ ਆ। ਜਿਹੜੇ ਕਾਲੇ ਕਾਨੂੰਨ ਹਿੱਟ ਐਂਡ ਰਨ ਆ, ਉਹਨੂੰ ਅਸੀਂ ਰੱਦ ਕਰਾਉਣ ਲਈ ਮਤਲਬ ਪੁਰਜ਼ੋਰ ਮਤਲਬ ਕਰ ਰਹੇ ਹਾਂ ਸੰਘਰਸ਼ ਇਹਨਾਂ ਦੇ ਨਾਲ ਰਲ ਕੇ, ਵੀ ਅਸੀਂ ਇਹ ਕਾਲੇ ਕਾਨੂੰਨ ਜਿਹੜੇ ਬਣਾਏ ਨੇ, 10 ਸਾਲ ਦੀ ਸਜ਼ਾ, 7 ਲੱਖ ਜੁਰਮਾਨਾ, ਇਹ ਅਸੀਂ ਮਤਲਬ ਬੰਦ ਕਰਾ ਕੇ ਰਹਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜਾਵੇ। ਤੇ ਕਿਸਾਨਾਂ ਤੇ ਤਸ਼ੱਦਦ ਹੋ ਰਿਹਾ ਜੀ।
ਸਰਕਾਰ ਕਿਸਾਨ
ਪਹਿਲਾਂ ਮੀਟਿੰਗ ਚੰਡੀਗੜ੍ਹ ਹੋਈ ਸੀ, ਉੱਥੇ ਇਹਨਾਂ ਨੇ ਕੋਈ ਉਹਨਾਂ ਨੂੰ ਰਿਸਪੌਂਸ ਨਹੀਂ ਦਿੱਤਾ। ਉਹ ਸ਼ਾਂਤਮਈ ਢੰਗ ਨਾਲ ਸਾਡੇ ਜਿਹੜੇ ਕਿਸਾਨ ਆਗੂ ਨੇ, ਕਿਸਾਨ ਮਗਰ ਜਥੇਬੰਦੀਆਂ ਨੇ, ਉਹ ਸ਼ੰਭੂ ਬਾਰਡਰ ਤੇ ਬਹੁਤ ਹੀ ਸ਼ਾਂਤਮਈ ਢੰਗ ਨਾਲ ਗਏ ਨੇ ਤੇ ਸ਼ਾਂਤਮਈ ਢੰਗ ਨਾਲ ਉਹਨਾਂ ਨੇ ਪ੍ਰਦਰਸ਼ਨ ਕਰਨਾ ਸੀ। ਇਹਨਾਂ ਨੇ ਬਹੁਤ ਹੀ ਧੱਕਾਸ਼ਾਹੀ ਕੀਤੀ ਹੈ ਉਹਨਾਂ ਨਾਲ। ਧੱਕਾਸ਼ਾਹੀ ਵੀ ਇੰਨੀ ਕਰੀ ਆ ਵੀ ਬਹੁਤ ਕਿਸਾਨ ਫੱਟੜ ਹੋ ਗਏ, ਗੋਲੇ ਦਾਗੇ ਗਏ, ਗੋਲੀਆਂ ਵੀ ਚਲਾਈਆਂ ਗਈਆਂ, ਅੱਥਰੂ ਗੈਸ ਵੀ ਛੱਡੀ ਗਈ। ਵੀ ਜਿਹੜੇ ਸਾਡੇ ਆਗੂ ਸਾਹਿਬਾਨ ਬਹੁਤ ਜ਼ਿਆਦਾ ਫੱਟੜ ਹੋ ਗਏ, 100-150 ਤੋਂ ਉੱਪਰ ਜ਼ਿਆਦਾ। ਇਹ ਜਿਹੜੀ ਹਰਿਆਣਾ ਸਰਕਾਰ ਆ, ਖੱਟੜ ਸਰਕਾਰ ਆ, ਧੱਕਾ ਕਰ ਰਹੀ ਆ, ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਜਿਹੜੇ ਸਾਡੇ ਪੰਜਾਬ ਦੇ ਮੁਲਾਜ਼ਮ ਨੇ, ਇਹਨਾਂ ਨੂੰ ਵੀ ਚਾਹੀਦਾ ਸੀ ਵੀ ਅਸੀਂ ਪੰਜਾਬ ਦਾ ਸਾਥ ਦਈਏ। ਪੰਜਾਬ ਇੱਕ ਐਸਾ ਸੂਬਾ ਜਿਹੜਾ ਇੱਥੋਂ ਤਿਆਰ ਕਰਕੇ ਹਰ ਇੱਕ ਸ਼ਹਿਰ ਦੇ ਵਿੱਚ ਪਹੁੰਚਾਉਂਦਾ, ਅੰਨਦਾਤਾ ਕਿਹਾ ਜਾਂਦਾ, ਪਰ ਇਹ ਅੰਨਦਾਤੇ ਦੀ ਕੋਈ ਸੁਣਵਾਈ ਨਹੀਂ, ਕਿਉਂਕਿ ਜਿਹੜੀ ਮੋਦੀ ਸਰਕਾਰ ਆ, ਇਹ ਕੀ ਕਰਦੀ ਆ, ਇਹ ਬਿਨਾਂ ਸੋਚੇ ਸਮਝੇ ਕਿਸੇ ਨਾਲ ਵੀ ਰਾਏ ਮਸ਼ਵਰਾ ਨਹੀਂ ਕਰਦੀ, ਕਾਨੂੰਨ ਬਣਾ ਕੇ ਥੋਪ ਦਿੰਦੀ ਆ।
ਪ੍ਰਧਾਨ ਜੀ, ਅੱਜ ਤੁਸੀਂ ਕਿਸਾਨ ਯੂਨੀਅਨ ਵੱਲੋਂ ਤੋਂ, ਟ੍ਰੇਡ ਯੂਨੀਅਨ ਵੱਲੋਂ ਬੰਦ ਦੀ ਕਾਲ ਸੀ, ਕਿੰਨਾ ਕੁ ਸਮਰਥਨ ਮਿਲਿਆ ਲੋਕਾਂ ਦਾ ਬੰਦ ਦੇ ਵਿੱਚ?
ਸਾਨੂੰ ਬਹੁਤ ਸਮਰਥਨ ਮਿਲਿਆ ਜੀ। ਸਾਡੇ ਵਿੱਚ ਦੁਰਾਹਾ, ਬੀਜਾ, ਕਢਾਣੀ, ਰਾੜਾ ਸਾਹਿਬ, ਪੈਲ, ਧਮੋਟ, ਰੌਣੀ, ਇਹ ਸਾਰੀਆਂ ਜਥੇਬੰਦੀਆਂ, ਖੰਨਾ, ਅਮਲੋਹ ਰੋਡ, ਦਾਣਾ ਮੰਡੀ, ਸਾਰੀਆਂ ਜਥੇਬੰਦੀਆਂ, ਸਮਰਾਲਾ ਤੇ ਪਸ਼ੂ ਮੰਡੀ ਦੇ ਸਾਡੇ ਪ੍ਰਧਾਨ ਸਾਹਿਬ ਨੇ ਗੁਰਪ੍ਰੀਤ ਗਿੱਲ ਜੀ, ਉਹਨਾਂ ਨੇ ਸਾਰਿਆਂ ਨੂੰ ਕਾਲ ਦੇ ਕੇ ਅਸੀਂ 9 ਤਰੀਕ ਨੂੰ ਰੋਡ ਮਾਰਚ ਕੱਢਿਆ ਸੀ ਲੋਕਾਂ ਨੂੰ ਜਾਗਰੂਕ ਕਰਨ ਨੂੰ ਵੀ ਭਾਈ 16 ਤਰੀਕ ਬੰਦ ਦਾ ਸੱਦਾ, ਵੀ ਤੁਸੀਂ ਸਾਡਾ ਸਾਥ ਦਿਓ। ਦੁਕਾਨਾਂ ਵਾਲਿਆਂ ਨੇ ਵੀ ਸਾਥ ਦਿੱਤਾ, ਬਾਜ਼ਾਰ ਬੰਦ ਕਰਕੇ ਰੱਖਿਆ, ਪੁਲਿਸ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ। ਅਸੀਂ ਮੰਗ ਕਰਦੇ ਹਾਂ ਮੋਦੀ ਸਰਕਾਰ ਤੋਂ ਵੀ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ, ਇਹ ਨਾ ਕਰ। ਦੇਖੋ, ਪਹਿਲਾਂ ਜਿਹੜੇ ਕਾਨੂੰਨ ਬਣਦੇ ਸੀ, ਉਹ ਪਹਿਲਾਂ ਤੈਅ ਕੀਤੇ ਜਾਂਦੇ ਸੀ, ਸਭ ਨੂੰ ਸੰਸਦ 'ਚ ਪੁੱਛਿਆ ਜਾਂਦਾ ਸੀ। ਹੁਣ ਬਿਨਾਂ ਪੁੱਛੇ ਹੀ ਕਾਨੂੰਨ ਲਾਗੂ ਕੀਤੇ ਜਾਂਦੇ ਨੇ, ਕਿਉਂਕਿ ਸਾਡੇ ਡਰਾਈਵਰ ਮਹਿਕਮੇ ਤੇ ਇੰਨਾ ਮਤਲਬ ਤਸ਼ੱਦਦ ਹੋ ਰਿਹਾ, ਜਗ੍ਹਾ ਜਗ੍ਹਾ ਸਾਨੂੰ ਪੁਲਿਸ ਤੰਗ ਕਰਦੀ ਆ ਤੇ ਜਿਹੜੀਆਂ ਜਗਾੜੂ ਰੇਹੜੀਆਂ ਨੇ, ਅਨਲੀਗਲ ਵਾਹਨ ਨੇ, ਉਹਨਾਂ ਨੂੰ ਗੌਰਮੈਂਟ ਚਲਾ ਰਹੀ ਆ, ਪਤਾ ਨਹੀਂ ਕਿਸ ਦਮ ਤੇ ਚਲਾ ਰਹੀ ਆ, ਕਿਉਂ ਉਹਨਾਂ ਤੋਂ ਡਰਦੀ ਆ। ਸਾਡਾ ਜਿਹੜਾ ਮੁੱਦਾ ਮੇਨ ਹਿੱਟ ਐਂਡ ਰਨ, ਕਾਲੇ ਕਾਨੂੰਨ ਜਿਹੜੇ ਮੋਦੀ ਥੋਪ ਰਿਹਾ ਤੇ ਜਗਾੜੂ ਰੇਹੜੀਆਂ ਬੰਦ ਕਰਨ ਦਾ, ਅਸੀਂ ਇਸ ਲਈ ਇਸ ਕਿਸਾਨ ਜਥੇਬੰਦੀ ਨਾਲ ਰਲੇ ਹਾਂ। ਅਸੀਂ ਰਲ ਕੇ ਪੂਰਾ ਵਿਰੋਧ ਕਰਾਂਗੇ, ਦਿੱਲੀ ਤੱਕ ਜਾਵਾਂਗੇ, ਕਾਨੂੰਨ ਰੱਦ ਕਰਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ! ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ! ਕਾਲੇ ਕਾਨੂੰਨ ਬੰਦ ਕਰੋ! ਕਾਲੇ ਕਾਨੂੰਨ ਬੰਦ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ! ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ!